ਇੱਕ ਪਿੰਡ ਵਿੱਚ ਇੱਕ ਖੁਸ਼ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਵਿੱਚ ਤਿੰਨ ਭਰਾ ਅਤੇ ਇੱਕ ਭੈਣ ਸੀ। ਉਹਨਾਂ ਦੇ ਮਾਪੇ ਉਹਨਾਂ ਚਾਰਾਂ ਨੂੰ ਬਹੁਤ ਪਿਆਰ ਕਰਦੇ ਸਨ, ਪਰ ਉਹ ਆਪਣੇ ਵਿਚਕਾਰਲੇ ਪੁੱਤਰ ਤੋਂ ਥੋੜ੍ਹਾ ਪਰੇਸ਼ਾਨ ਸੀ, ਕਿਉਂਕਿ ਵੱਡਾ ਪੁੱਤਰ ਪੜ੍ਹਿਆ ਲਿਖਿਆ ਹੈ, ਉਹ ਡਾਕਟਰ ਬਣ ਗਿਆ ਹੈ ਅਤੇ ਛੋਟਾ ਪੁੱਤਰ ਵੀ ਪੜ੍ਹਾਈ ਕਰਕੇ ਇੰਜੀਨੀਅਰ ਬਣ ਗਿਆ, ਪਰ ਉਸ ਦਾ ਵਿਚਕਾਰਲਾ ਪੁੱਤਰ ਪੂਰੀ ਤਰ੍ਹਾਂ ਅਨਪੜ੍ਹ ਅਤੇ ਭਟਕਦਾ ਰਿਹਾ। ਹੁਣ ਉਸ ਦੇ ਦੋ ਪੁੱਤਰ, ਇੱਕ ਡਾਕਟਰ ਅਤੇ ਇੱਕ ਇੰਜੀਨੀਅਰ ਦੇ ਵਿਆਹ ਹੋ ਗਏ ਸਨ ਅਤੇ ਕੁਝ ਮਹੀਨਿਆਂ ਬਾਅਦ ਉਸ ਦੀ ਧੀ ਦਾ ਵਿਆਹ ਵੀ ਇੱਕ ਚੰਗੇ ਪਰਿਵਾਰ ਵਿੱਚ ਹੋ ਗਿਆ, ਪਰ ਵਿਚਕਾਰਲਾ ਪੁੱਤਰ ਅਜੇ ਵੀ ਅਣਵਿਆਹਿਆ ਸੀ, ਕਿਉਂਕਿ ਉਹ ਪੂਰੀ ਤਰ੍ਹਾਂ ਅਨਪੜ੍ਹ ਸੀ ਅਤੇ ਕਿਤੇ ਨਾ ਕਿਤੇ ਛੋਟੀ-ਮੋਟੀ ਮਜ਼ਦੂਰੀ ਕਰਦਾ ਸੀ। ਇਸੇ ਕਰਕੇ ਉਸ ਨੂੰ ਵਿਆਹ ਲਈ ਕੋਈ ਕੁੜੀ ਨਹੀਂ ਮਿਲ ਸਕੀ ਅਤੇ ਉਸ ਦੇ ਮਾਪੇ ਉਸ ਤੋਂ ਪਰੇਸ਼ਾਨ ਸਨ। ਹੁਣ ਜਦੋਂ ਵੀ ਉਸ ਦੀ ਭੈਣ ਆਪਣੇ ਮਾਪਿਆਂ ਦੇ ਘਰ ਆਉਂਦੀ ਸੀ, ਉਹ ਪਹਿਲਾਂ ਆਪਣੇ ਡਾਕਟਰ ਅਤੇ ਇੰਜੀਨੀਅਰ ਭਰਾਵਾਂ ਨੂੰ ਮਿਲਦੀ, ਪਰ ਉਹ ਵਿਚਕਾਰਲੇ ਭਰਾ ਨੂੰ ਬਹੁਤ ਘੱਟ ਮਿਲਦੀ ਸੀ, ਕਿਉਂਕਿ ਉਹ ਉਸ ਨੂੰ ਜ਼ਿਆਦਾ ਪੈਸੇ ਨਹੀਂ ਦੇ ਸਕਦਾ ਸੀ, ਪਰ ਫਿਰ ਵੀ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ ਸੀ। ਹੁਣ ਉਸ ਦਾ ਪਿਤਾ ਆਪਣੇ ਵਿਚਕਾਰਲੇ ਪੁੱਤਰ ਦਾ ਵਿਆਹ ਕੀਤੇ ਬਿਨਾਂ ਹੀ ਮਰ ਗਿਆ। ਉਸ ਦੀ ਮਾਂ ਨੇ ਸੋਚਿਆ ਕਿ ਹੁਣ ਕਿਸੇ ਨੂੰ ਵੰਡ ਬਾਰੇ ਗੱਲ ਨਹੀਂ ਕਰਨੀ ਚਾਹੀਦੀ। ਇਸ ਲਈ ਉਸ ਨੇ ਆਪਣੇ ਅਨਪੜ੍ਹ ਪੁੱਤਰ ਦਾ ਵਿਆਹ ਆਪਣੇ ਹੀ ਪਿੰਡ ਦੀ ਇੱਕ ਸਧਾਰਨ ਕੁੜੀ ਨਾਲ ਕਰਵਾ ਦਿੱਤਾ। ਵਿਆਹ ਤੋਂ ਬਾਅਦ ਕੀ ਹੋਇਆ, ਮੈਨੂੰ ਨਹੀਂ ਪਤਾ। ਹੁਣ ਉਹਦਾ ਅਨਪੜ੍ਹ ਪੁੱਤਰ ਪੂਰੀ ਲਗਨ ਨਾਲ ਕੰਮ ਕਰਨ ਲੱਗ ਪਿਆ ਅਤੇ ਉਸਨੇ ਪਹਿਲਾਂ ਨਾਲੋਂ ਜ਼ਿਆਦਾ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਹੁਣ ਜਦੋਂ ਵੀ ਕੋਈ ਦੋਸਤ ਉਸ ਨੂੰ ਫੋਨ ਕਰਨ ਆਉਂਦਾ ਸੀ, ਉਹ ਕਿਸੇ ਨਾ ਕਿਸੇ ਤਰ੍ਹਾਂ ਉਸ ਨੂੰ ਇਹੀ ਗੱਲ ਦੱਸਦਾ ਸੀ, ਪਹਿਲਾਂ ਮੇਰਾ ਭਰਾ ਇਕੱਲਾ ਹੀ ਕਮਾਉਂਦਾ ਅਤੇ ਖਾਂਦਾ ਸੀ, ਪਰ ਹੁਣ ਜਦੋਂ ਮੈਂ ਵਿਆਹਿਆ ਹੋਇਆ ਹਾਂ, ਮੈਨੂੰ ਆਪਣੀ ਪਤਨੀ ਲਈ ਵੀ ਇੱਛਾ ਕਰਨੀ ਪਵੇਗੀ ਅਤੇ ਸਾਨੂੰ ਕੱਲ੍ਹ ਆਉਣ ਵਾਲੇ ਬੱਚਿਆਂ ਲਈ ਵੀ ਕੁਝ ਜੋੜਨਾ ਪਵੇਗਾ। ਇਸੇ ਲਈ ਦੋਸਤ, ਮੈਂ ਹੁਣ ਤੁਹਾਡੇ ਨਾਲ ਨਹੀਂ ਰਹਿ ਸਕਦਾ। ਇਹ ਉਸ ਦਾ ਮੂਰਖ ਪੁੱਤਰ ਕਹਿ ਰਿਹਾ ਹੈ। ਉਹ ਸਿੱਧਾ ਆਪਣੇ ਕੰਮ ਤੇ ਚਲਾ ਜਾਂਦਾ। ਹੁਣ ਉਹਦੇ ਦੋਵੇਂ ਭਰਾ, ਡਾਕਟਰ ਅਤੇ ਇੰਜੀਨੀਅਰ, ਆਪਸ ਵਿੱਚ ਗੱਲਾਂ ਕਰਦੇ ਹਨ ਕਿ ਅਸੀਂ ਦੋਵੇਂ ਉਸ ਅਨਪੜ੍ਹ ਵਿਅਕਤੀ ਨਾਲੋਂ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਹਾਂ, ਇਸ ਲਈ ਅਸੀਂ ਸਾਰੇ ਘਰ ਅਤੇ ਜ਼ਮੀਨ ਵੰਡ ਲੈਂਦੇ ਹਾਂ ਅਤੇ ਉਹ ਮੂਰਖ ਤੋਂ ਵੱਖ ਹੋ ਜਾਂਦੇ ਹਾਂ, ਕਿਉਂਕਿ ਹੁਣ ਉਹ ਸਾਡੇ ਜਿੰਨਾ ਕਦੇ ਨਹੀਂ ਕਮਾ ਸਕਦਾ। ਇਸ ਲਈ ਆਪਣੀ ਮਾਂ ਦੇ ਵਾਰ-ਵਾਰ ਇਨਕਾਰ ਕਰਨ ਦੇ ਬਾਵਜੂਦ ਦੋਵਾਂ ਭਰਾਵਾਂ ਨੇ ਵੰਡ ਦੀ ਤਰੀਕ ਤੈਅ ਕਰ ਦਿੱਤੀ ਅਤੇ ਉਸਨੇ ਆਪਣੀ ਭੈਣ ਨੂੰ ਵੀ ਫੋਨ ਕੀਤਾ ਅਤੇ ਉਸਨੇ ਆਪਣੇ ਪਿੰਡ ਦੇ ਭਰਾ ਨੂੰ ਵੀ ਕਿਹਾ ਕਿ ਉਹ ਅੱਜ ਕੰਮ ਤੇ ਨਾ ਜਾਵੇ, ਕਿਉਂਕਿ ਅਸੀਂ ਸਾਰੇ ਅੱਜ ਘਰ ਅਤੇ ਜ਼ਮੀਨ ਵੰਡ ਲਵਾਂਗੇ। ਉਸ ਸਮੇਂ ਉਸ ਦੀ ਭੈਣ ਵੀ ਆ ਜਾਂਦੀ ਹੈ। ਫਿਰ ਉਸ ਦਾ ਅਨਪੜ੍ਹ ਭਰਾ ਕਹਿੰਦਾ ਹੈ, ਤੁਸੀਂ ਲੋਕ ਜ਼ਮੀਨ ਜਾਇਦਾਦ ਵੰਡ ਲਓ ਅਤੇ ਜੋ ਵੀ ਤੁਹਾਨੂੰ ਚਾਹੀਦਾ ਹੈ, ਜੋ ਮੈਨੂੰ ਦੇਣਾ ਹੈ ਉਹ ਦੇ ਦਿਓ। ਮੈਂ ਸ਼ਾਮ ਨੂੰ ਆਵਾਂਗਾ ਅਤੇ ਅੰਗੂਠੇ ਦਾ ਨਿਸ਼ਾਨ ਲਗਾਵਾਂਗਾ। ਫਿਰ ਉਸ ਦੀ ਭੈਣ ਕਹਿੰਦੀ ਹੈ, ਓਏ ਮੂਰਖ, ਤੂੰ ਅਨਪੜ੍ਹ ਹੀ ਰਹੇਂਗਾ ਤੇ ਤੈਨੂੰ ਜ਼ਮੀਨ ਦਾ ਹਿੱਸਾ ਮਿਲੇਗਾ। ਇਹ ਸਿਰਫ ਆਹਮਣੋ ਸਾਹਮਣੇ ਬੈਠ ਕੇ ਹੀ ਹੁੰਦਾ ਹੈ। ਫਿਰ ਉਸ ਦੇ ਦੋਵੇਂ ਭਰਾ ਵੀ ਵਿਚਕਾਰਲੇ ਅਨਪੜ੍ਹ ਭਰਾ ਨੂੰ ਬੁਰਾ ਭਲਾ ਕਹਿੰਦੇ ਹਨ। ਫਿਰ ਉਸ ਦੀ ਮਾਂ ਉਸ ਨੂੰ ਇਹ ਕਹਿੰਦੀ ਹੈ ਕਿ ਪੁੱਤਰ, ਅੱਜ ਤੈਨੂੰ ਕੰਮ ਤੇ ਨਹੀਂ ਜਾਣਾ ਚਾਹੀਦਾ, ਜੇ ਵੰਡ ਤੇਰੇ ਸਾਹਮਣੇ ਹੋਵੇ ਤਾਂ ਬਿਹਤਰ ਹੋਵੇਗਾ। ਵਕੀਲ ਵੀ ਉਸੇ ਸਮੇਂ ਪਹੁੰਚ ਜਾਂਦਾ ਹੈ। ਫਿਰ ਵਕੀਲ ਕਹਿੰਦਾ ਹੈ ਕਿ ਤੁਹਾਡੇ ਹਿੱਸੇ ਦੀ ਕੁੱਲ ਰਕਮ 10 ਵਿੱਘੇ ਜ਼ਮੀਨ ਹੈ ਅਤੇ ਤੁਹਾਡੇ ਕੋਲ ਇੱਕ ਘਰ ਹੈ। ਹੁਣ ਦੱਸੋ ਕਿ ਕਿਸ ਨੂੰ ਕਿੰਨਾ ਹਿੱਸਾ ਦੇਣਾ ਹੈ, ਮੈਂ ਉਸ ਅਨੁਸਾਰ ਵੰਡ ਦੇ ਕਾਗਜ਼ਾਤ ਤਿਆਰ ਕਰਾਂਗਾ। ਉਸੇ ਪਲ ਉਸ ਦਾ ਅਨਪੜ੍ਹ ਭਰਾ ਕਹਿੰਦਾ ਹੈ, ਓ ਵਕੀਲ ਸਾਹਿਬ, ਕਿਰਪਾ ਕਰਕੇ ਮੇਰੇ ਦੋਵਾਂ ਭਰਾਵਾਂ ਦੇ ਨਾਮ 5-5 ਵਿੱਘੇ ਜ਼ਮੀਨ ਲਿਖ ਦਿਓ ਅਤੇ ਇਹ ਸਾਡਾ ਘਰ ਹੈ, ਕਿਰਪਾ ਕਰਕੇ ਇਹ ਮੇਰੀ ਪਿਆਰੀ ਭੈਣ ਦੇ ਨਾਮ ਤੇ ਕਰੋ। ਫਿਰ ਉਸ ਦੇ ਭਰਾ ਅਤੇ ਭੈਣ ਦੋਵੇਂ ਪੁੱਛਦੇ ਹਨ, ਤੁਸੀਂ ਆਪਣੇ ਹਿੱਸੇ ਵਜੋਂ ਹੋਰ ਕੀ ਲਓਗੇ? ਫਿਰ ਉਸ ਦਾ ਅਨਪੜ੍ਹ ਭਰਾ ਕਹਿੰਦਾ ਹੈ ਕਿ ਮੇਰੇ ਹਿੱਸੇ ਵਿੱਚ ਮੇਰੀ ਪਿਆਰੀ ਮਾਂ ਹੈ ਅਤੇ ਫਿਰ ਉਹ ਆਪਣੀ ਪਤਨੀ ਵੱਲ ਮੁਸਕਰਾਉਂਦਾ ਹੈ ਅਤੇ ਕਹਿੰਦਾ ਹੈ, ਕਿਉਂ ਮੇਰੀ ਪਿਆਰੀ ਪਤਨੀ, ਕੀ ਮੈਂ ਕੁਝ ਗਲਤ ਕਿਹਾ ਹੈ? ਉਸ ਅਨਪੜ੍ਹ ਦੀ ਪਤਨੀ ਆਪਣੀ ਸੱਸ ਨੂੰ ਜੱਫੀ ਪਾਉਂਦੀ ਹੈ ਅਤੇ ਕਹਿੰਦੀ ਹੈ, ਇੱਕ ਮਾਂ ਤੋਂ ਵੱਡੀ ਵਿਰਾਸਤ ਹੋਰ ਕੀ ਹੋ ਸਕਦੀ ਹੈ? ਪਤਨੀ ਅਤੇ ਉਸ ਸਮੇਂ ਉਸ ਦਾ ਅਨਪੜ੍ਹ ਪਤੀ ਵੀ ਆਪਣੀ ਮਾਂ ਨੂੰ ਜੱਫੀ ਪਾਉਂਦਾ ਹੈ। ਅਨਪੜ੍ਹ ਪੁੱਤਰ ਅਤੇ ਨੂੰਹ ਦੇ ਇਸ ਪਿਆਰ ਨੇ ਜਾਇਦਾਦ ਦੀ ਵੰਡ ਨੂੰ ਜਨਮ ਦਿੱਤਾ। ਇਹ ਮਾਹੌਲ ਚੁੱਪ ਵਿੱਚ ਬਦਲ ਗਿਆ। ਫਿਰ ਭੈਣ ਆਪਣੇ ਅਨਪੜ੍ਹ ਭਰਾ ਨੂੰ ਜੱਫੀ ਪਾਉਂਦੀ ਹੈ ਅਤੇ ਰੋਂਦੀ ਹੋਈ ਕਹਿੰਦੀ ਹੈ, ਮਾਫ਼ ਕਰਨਾ ਭਰਾ, ਮੈਂ ਤੁਹਾਨੂੰ ਸਮਝ ਨਹੀਂ ਸਕੀ। ਫਿਰ ਉਸ ਦਾ ਭਰਾ ਕਹਿੰਦਾ ਹੈ ਕਿ ਮੇਰੀ ਪਿਆਰੀ ਭੈਣ, ਇਸ ਘਰ ਵਿੱਚ ਸਾਡਾ ਪੂਰਾ ਹੱਕ ਹੈ, ਤੁਹਾਡਾ ਵੀ ਇਹੀ ਹੱਕ ਹੈ ਅਤੇ ਜਿੱਥੋਂ ਤੱਕ ਵੰਡ ਦਾ ਸਵਾਲ ਹੈ, ਸਾਡੀ ਜ਼ਿੰਦਗੀ ਨਹੀਂ ਰੁਕੇਗੀ ਜੇਕਰ ਅਸੀਂ ਵੰਡ ਨਹੀਂ ਕਰਦੇ। ਅਸੀਂ ਕਿਉਂ ਵੰਡਦੇ ਹਾਂ? ਕੀ ਅਸੀਂ ਇਕੱਠੇ ਨਹੀਂ ਰਹਿ ਸਕਦੇ ਜਿਵੇਂ ਅਸੀਂ ਬਚਪਨ ਵਿੱਚ ਇਕੱਠੇ ਰਹਿੰਦੇ ਸੀ? ਇਕੱਠੇ ਰਹਿਣਾ ਹੀ ਇੱਕ ਚੰਗਾ ਪਰਿਵਾਰ ਕਿਹਾ ਜਾਂਦਾ ਹੈ ਅਤੇ ਉਸ ਚੰਗੇ ਪਰਿਵਾਰ ਨੂੰ ਇੱਕ ਮਾਂ ਦੁਆਰਾ ਚਲਾਇਆ ਜਾਂਦਾ ਹੈ। ਜਿਸ ਕਾਰਨ ਉਸਦੇ ਦੋਵੇਂ ਭਰਾ ਵੀ ਬਹੁਤ ਸ਼ਰਮਿੰਦਾ ਮਹਿਸੂਸ ਕਰਦੇ ਹਨ ਅਤੇ ਉਹਨਾਂ ਨੇ ਵੰਡ ਦੇ ਸਾਰੇ ਕਾਗਜ਼ ਪਾੜ ਕੇ ਸੁੱਟ ਦਿੱਤੇ ਹਨ ਅਤੇ ਉਸ ਦਿਨ ਤੋਂ ਬਾਅਦ ਉਹਨਾਂ ਨੇ ਇਕੱਠੇ ਰਹਿਣ ਦਾ ਮਨ ਬਣਾ ਲਿਆ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਅਜਿਹੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।